ਆਹ ਦੇਖੋ ਬਈ, ਹੜ੍ਹਾਂ ਦੇ ਪਾਣੀ ਸੁੱਕਣ ਤੋਂ ਬਾਅਦ ਦੇ ਹਾਲਾਤ ਦੇਖੋ, ਕਿੰਨਾ ਨੁਕਸਾਨ ਹੋਇਆ ਹਨਾ। ਸਾਰੀ ਫਸਲ ਹੀ ਖਰਾਬ ਹੋ ਗਈ ਤੇ ਜੋ ਝੋਨਾ ਉੱਪਰ ਉੱਪਰ ਦਿਖਦਾ, ਉਹ ਕੰਬਾਈਨਾਂ ਵੱਢ ਰਹੀਆਂ ਹਨ। ਦੇਖੋ ਕਿੰਨਾ ਕਿੰਨਾ ਪਾਣੀ ਦਾ ਸਿਸਟਮ ਆ, ਜੇ ਸੀ ਬੀ ਦੇ ਨਾਲ ਮਿੱਟੀ ਪੱਧਰ ਕੀਤੀ ਜਾ ਰਹੀ ਹੈ। ਇਸੇ ਕਰਕੇ ਇਹ ਸਰਕਾਰਾਂ ਨੂੰ ਹੁਣ ਚਾਹੀਦਾ ਹੈਗਾ ਗਾ ਵੀ ਇਹ ਜਨਤਾ ਦਾ, ਇਹ ਲੋਕਾਂ ਦਾ ਸਾਥ ਦੇਣ ਹਨਾ। ਤੇ ਇਹ ਸਾਥ ਦੇਣ ਦੇ ਨਾਲ ਹੀ, ਕਿਉਂਕਿ ਸਰਕਾਰਾਂ ਨੂੰ ਇਹ ਲੋਕਾਂ ਨੇ ਹੀ ਬਣਾਇਆ ਗਾ। ਜੇ ਹੁਣ ਸਾਥ ਨਾ ਦੇਊਗੀ ਸਰਕਾਰ, ਇਹ ਸਰਕਾਰਾਂ ਦੀ ਗਲਤੀ ਹੈ। ਚਲੋ, ਵਿੱਚ ਬਹੁਤ ਵੀਡੀਓ ਦੇਖੀਆਂ ਵੀ ਹੈਗੀਆਂ ਵੀ ਜਿਸ ਦੇ ਨਾਲ ਪਤਾ ਲੱਗਦਾ ਹੈਗਾ ਵੀ ਸਰਕਾਰਾਂ ਨੇ ਇਹ ਪਾਣੀ ਛੱਡਿਆ ਗਾ ਕੁਝ ਬਰ ਬਰਸਾਤਾਂ ਦਾ ਗਾ। ਤੇ ਫਿਰ ਵੀ ਅੱਗੇ ਸਰਕਾਰਾਂ ਨੇ ਬਣਨਾ ਹੈ, ਉਹ ਵੀ ਜਨਤਾ ਦੇ ਨਾਲ ਹੀ ਬਣੂਗੀ ਸਰਕਾਰ। ਅੱਵਲ ਤਾਂ ਹੁਣ ਸਰਕਾਰਾਂ ਦਾ ਖਾਤਮਾ ਹੀ ਆ। ਆਪਣੇ ਆਪ ਦੇ ਵਿੱਚ ਹੀ ਰਲ ਮਿਲ ਕੇ ਦੁਨੀਆਂਦਾਰੀ ਨੂੰ ਚੱਲਣਾ ਚਾਹੀਦਾ ਗਾ। ਸਰਕਾਰਾਂ ਦਾ ਤਾਂ ਭਰੋਸਾ ਛੱਡ ਹੀ ਦਿਓ, ਕਿਉਂਕਿ ਸਰਕਾਰਾਂ ਨੇ ਤਾਂ ਸਾਥ ਦੇਣਾ ਨਹੀਂ ਗਾ, ਇਹ ਸਿਰਫ ਲੁੱਟਣ ਵਾਲੀਆਂ ਹੈਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।